ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਤੁਸੀਂ ਇਤਿਹਾਸ ਨੂੰ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਲਾਈਕ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ, ਸਾਡਾ ਮਾਣ ਵਧਾਉਂਦੇ ਹੋ। ਆਓ ਆਪ ਜੀ ਦੇ ਨਾਲ ਪੁਰਾਤਨ ਸਮੇਂ ਦੇ ਮਹਿਮੂਦ ਗਜ਼ਨਵੀ ਦੇ ਬਾਰੇ ਆਪ ਜੀ ਦੇ ਨਾਲ ਸਾਂਝ ਪਾਈ ਜਾਵੇ। ਲਗਭਗ 1000 ਸਾਲ ਪਹਿਲਾਂ ਅਫਗਾਨੀ ਹਮਲਾਵਰ ਮਹਿਮੂਦ ਗਜ਼ਨਵੀ ਨੇ ਭਾਰਤ ਦੇ ਬਾਰੇ ਦੋ ਗੱਲਾਂ ਸੱਚ ਸਿੱਧ ਕਰ ਦਿੱਤੀਆਂ ਸਨ। ਪਹਿਲੀ ਗੱਲ ਇਹ ਕਿ ਭਾਰਤ ਦੇ ਮੰਦਰਾਂ ਵਿੱਚ ਕੋਈ ਰੱਬ ਨਹੀਂ ਰਹਿੰਦਾ, ਸਗੋਂ ਠੱਗ ਬੇਈਮਾਨ ਰਹਿੰਦੇ ਨੇ। ਦੂਜੀ, ਇਸ ਦੇਸ਼ ਦੇ ਵੱਡੇ ਵੱਡੇ ਮਹਿਲਾਂ, ਕਿਲ੍ਹਿਆਂ, ਦੁਰਗਾਂ ਵਿੱਚ ਕੋਈ ਮਹਾਨ ਲੜਾਕੂ ਬਹਾਦਰ ਰਾਜੇ ਨਹੀਂ ਰਹਿੰਦੇ, ਸਗੋਂ ਕਾਇਰ ਅਤੇ ਬੁਜ਼ਦਿਲ ਰਹਿੰਦੇ ਹਨ। ਸਾਨੂੰ ਗਜ਼ਨਵੀ ਦੀ ਗੱਲ ਨੂੰ ਸੱਚ ਮੰਨ ਲੈਣਾ ਚਾਹੀਦਾ ਸੀ, ਪਰ ਅਫਸੋਸ ਅਸੀਂ ਅੱਜ ਵੀ ਇਹਨਾਂ ਧਾਰਮਿਕ ਠੱਗਾਂ ਬੇਈਮਾਨਾਂ ਤੋਂ ਚਮਤਕਾਰ ਦੀ ਉਡੀਕ ਕਰ ਰਹੇ ਹਾਂ। ਇਹ ਸਾਡੀ ਆਸਥਾ ਨਹੀਂ, ਸਗੋਂ ਸਾਡੀ ਅਗਿਆਨਤਾ ਹੈ। ਪਿੱਛੇ ਜਿਹੇ ਕ੍ਰਿਕਟ ਦਾ ਮੈਚ ਜੋ ਪਾਕਿਸਤਾਨ ਦੇ ਨਾਲ ਬੜਾ ਫਸਵਾਂ ਹੁੰਦਾ ਹਰ ਵਾਰੀ, ਤੇ ਐਤਕੀ ਆਸਟ੍ਰੇਲੀਆ ਦੇ ਨਾਲ ਸੀ। ਸਾਰੇ ਹਿੰਦੁਸਤਾਨ ਦੇ ਵਿੱਚ ਬੜੇ ਜੱਗ ਕੀਤੇ ਗਏ, ਬਹੁਤ ਹੀ ਜ਼ਿਆਦਾ ਭੰਡਾਰੇ ਕੀਤੇ ਗਏ, ਪਰ ਅਫਸੋਸ ਉਸ ਮੈਚ ਦੇ ਵਿੱਚ ਸਾਡੀ ਹਾਰ ਹੋਈ। ਇੱਥੋਂ ਸਾਡੀ ਅਗਿਆਨਤਾ ਦਾ ਪ੍ਰਗਟਾਵਾ ਹੁੰਦਾ। ਅਸਲ ਦੇ ਵਿੱਚ ਜੋ ਹੋਣਾ ਹੁੰਦਾ ਹੈ ਉਹ ਪਰਮਾਤਮਾ ਨੂੰ ਮਨਜ਼ੂਰ ਹੈ, ਉਹੀ ਹੋਣਾ ਹੁੰਦਾ ਹੈ। ਇਸ ਤਰ੍ਹਾਂ ਕਰਕੇ ਅਸੀਂ ਆਪਣੀ ਜਿਹੜੀ ਸਮਰੱਥਾ ਹੈ ਜਾਂ ਅਗਿਆਨਤਾ ਹੈ ਉਸ ਨੂੰ ਪ੍ਰਗਟ ਕਰਦੇ ਹਾਂ, ਸਗੋਂ ਆਪਣੇ ਧਰਮਾਂ ਨੂੰ ਨੀਵਾਂ ਵਿਖਾਉਣ ਦੇ ਵਿੱਚ ਸਹਾਈ ਹੁੰਦੇ ਹਾਂ। ਆਓ, ਸੰਨ 1025 ਵਿੱਚ ਜਦੋਂ ਗਜ਼ਨਵੀ ਨੇ ਸੋਮਨਾਥ ਮੰਦਰ ਲੁੱਟਿਆ, ਉਸ ਸਮੇਂ ਵੀ ਭਾਰਤ ਵਿੱਚ ਉਹੀ ਕੁਝ ਹੋ ਰਿਹਾ ਸੀ ਜੋ ਅੱਜ 2024 ਵਿੱਚ ਹੋ ਰਿਹਾ। 1000 ਸਾਲ ਬੀਤ ਗਿਆ, ਪਰ ਅੱਜ ਵੀ ਨਹੀਂ ਸੁਧਰੇ। ਅੱਜ ਵੀ ਸੰਨ 1025 ਵਾਂਗ ਇੱਥੇ ਜਾਪ, ਪੂਜਾ ਪਾਠ, ਤੰਤਰ ਸਾਧਨਾ ਚੱਲ ਰਹੀ ਹੈ, ਜਿਸ ਤੋਂ ਲੋਕ ਚਮਤਕਾਰ ਦੀ ਉਡੀਕ ਕਰ ਰਹੇ ਨੇ।
ਕਿਹਾ ਜਾਂਦਾ ਹੈ ਕਿ ਜਦੋਂ ਮਹਿਮੂਦ ਗਜ਼ਨਵੀ ਭਾਰਤ 'ਤੇ ਹਮਲਾ ਕਰਨ ਲਈ ਗਜ਼ਨੀ ਸ਼ਹਿਰ ਤੋਂ ਤੁਰਿਆ, ਤਾਂ ਗੁਪਤਚਰਾਂ ਨੇ ਗੁਜਰਾਤ ਦੇ ਰਾਜੇ ਨੂੰ ਦੱਸਿਆ ਕਿ ਗਜ਼ਨਵੀ ਸੋਮਨਾਥ ਦਾ ਮੰਦਰ ਲੁੱਟਣ ਲਈ ਆ ਰਿਹਾ ਹੈ। ਤਾਂ ਰਾਜੇ ਨੇ ਆਪਣੇ ਰਾਜ ਦੇ ਰਾਜ ਪੁਰੋਹਿਤਾਂ, ਪੰਡਤਾਂ ਤੇ ਸੋਮਨਾਥ ਦੇ ਮੰਦਰ ਦੇ ਪੁਜਾਰੀਆਂ ਨਾਲ ਸਲਾਹ ਕੀਤੀ ਕਿ ਸੋਮਨਾਥ ਮੰਦਰ ਨੂੰ ਲੁੱਟ ਤੋਂ ਕਿਵੇਂ ਬਚਾਇਆ ਜਾਵੇ। ਤਾਂ ਪੁਜਾਰੀ ਪੰਡਤਾਂ ਨੇ ਰਾਜੇ ਨੂੰ ਸਲਾਹ ਦਿੱਤੀ ਕਿ ਪੂਰੇ ਰਾਜ ਵਿੱਚ ਘਿਓ, ਦੁੱਧ, ਤੇਲ, ਪੈਸਾ ਇਕੱਠਾ ਕੀਤਾ ਜਾਵੇ। ਸਾਰੇ ਪੁਜਾਰੀ ਇਕੱਠੇ ਹੋ ਕੇ ਮੰਤਰ ਜਾਪ ਹਵਨ ਕਰਨ, ਮਿਰਤਿਊ ਜਾਪ ਕਰਾਂਗੇ, ਜਿਸ ਨਾਲ ਮਹਿਮੂਦ ਗਜ਼ਨਵੀ ਇੱਥੇ ਤੱਕ ਪਹੁੰਚ ਹੀ ਨਹੀਂ ਸਕੇਗਾ, ਰਸਤੇ ਦੇ ਵਿੱਚ ਹੀ ਅੰਨ੍ਹਾ ਹੋ ਜਾਵੇਗਾ। ਪਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਤੋਂ ਮਗਰੋਂ ਇਸ ਦੀ ਬਾਬਤ ਫਰਮਾਇਆ ਸੀ, ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ। ਕਹਿਣ ਦਾ ਭਾਵ ਵੀ ਇਸ ਤਰ੍ਹਾਂ ਕੀਤਿਆਂ ਕੁਛ ਵੀ ਨਹੀਂ ਬਣਦਾ। ਪਰ ਗਜ਼ਨਵੀ ਅੰਨ੍ਹਾ ਨਹੀਂ ਹੋਇਆ ਤੇ ਜਦੋਂ ਗੁਜਰਾਤ ਦੀਆਂ ਸਰਹੱਦਾਂ ਤੱਕ ਪਹੁੰਚ ਗਿਆ, ਤਾਂ ਗੁਜਰਾਤ ਦਾ ਕਾਇਰ ਰਾਜਾ ਲੜਨ ਦੀ ਬਜਾਏ ਰਾਤੋਂ ਰਾਤ ਗੁਜਰਾਤ ਛੱਡ ਕੇ ਭੱਜ ਗਿਆ। ਜਦੋਂ ਗਜ਼ਨਵੀ ਸੋਮਨਾਥ ਮੰਦਰ ਪਹੁੰਚ ਗਿਆ ਤਾਂ ਕੁਝ ਪੰਡਤਾਂ ਤੇ ਪੁਜਾਰੀਆਂ ਨੂੰ ਵੇਖ ਕੇ ਹੈਰਾਨ ਰਹਿ ਗਿਆ। ਗਜ਼ਨੀ ਸ਼ਹਿਰ ਤੋਂ ਲੈ ਕੇ ਸੋਮਨਾਥ ਤੱਕ ਮੇਰੇ ਨਾਲ ਲੜਨ ਲਈ ਕੋਈ ਨਹੀਂ ਆਇਆ ਅਤੇ ਮੈਂ ਬਿਨਾਂ ਰੁਕਾਵਟ ਮੰਦਰ ਤੱਕ ਪਹੁੰਚ ਗਿਆ। ਪੁਜਾਰੀ ਪੰਡਤਾਂ ਨੂੰ ਪੂਜਾ ਪਾਠ ਮੰਤਰ ਜਾਪ ਕਰਦੇ ਵੇਖ ਕੇ ਮਹਿਮੂਦ ਗਜ਼ਨਵੀ ਨੇ ਪੁੱਛਿਆ ਕਿ ਇਹ ਲੋਕ ਕੀ ਕਰ ਰਹੇ ਨੇ? ਤਾਂ ਲੋਕਾਂ ਨੇ ਕਿਹਾ ਕਿ ਇਹ ਹਵਨ ਪਾਠ ਪੂਜਾ ਤੰਤਰ ਮੰਤਰ ਜਾਪ ਕਰ ਰਹੇ ਨੇ ਤੁਹਾਨੂੰ ਅੰਨ੍ਹਾ ਕਰਨ ਲਈ। ਉਹੀ ਪੂਜਾ ਪਾਠ, ਤੰਤਰ ਮੰਤਰ, ਹਵਨ ਅੱਜ ਵੀ ਜਾਰੀ ਹਨ। ਸੋਮਨਾਥ ਮੰਦਰ ਵਿੱਚ ਅੰਤਾਂ ਦਾ ਸੋਨਾ ਚਾਂਦੀ ਤੇ ਪੈਸਾ ਵੇਖ ਕੇ ਗਜ਼ਨੀ ਹੈਰਾਨ ਹੋ ਗਿਆ, ਇੰਨਾ ਸੋਨਾ ਪੈਸਾ ਕਿਵੇਂ ਅਤੇ ਕਿੱਥੋਂ ਇਕੱਠਾ ਕੀਤਾ ਹੋਇਆ ਹੈ? ਤਾਂ ਲੋਕਾਂ ਨੇ ਕਿਹਾ ਕਿ ਇਹ ਮੰਦਰ ਵਿੱਚ ਲੱਗੀ ਮੂਰਤੀ ਦਾ ਚਮਤਕਾਰ ਹੈ, ਜੋ ਹਵਾ ਵਿੱਚ ਲਟਕੀ ਹੋਈ ਹੈ, ਜਿਸ ਨੂੰ ਵੇਖਣ ਲਈ ਲੋਕ ਦੂਰੋਂ ਦੂਰੋਂ ਆਉਂਦੇ ਨੇ। ਮੰਦਰ ਵਿੱਚ ਸੋਨਾ, ਪੈਸਾ, ਚਾਂਦੀ, ਹੀਰੇ ਜਵਾਹਰਾਤ ਤੱਕ ਚੜ੍ਹਾ ਜਾਂਦੇ ਨੇ। ਸੋ ਇਸ ਚਮਤਕਾਰ ਨੂੰ ਜਾਣਨ ਲਈ ਜਦੋਂ ਗਜ਼ਨਵੀ ਨੇ ਮੰਦਰ ਦਾ ਗੁੰਬਦ ਤੁੜਵਾਇਆ ਤਾਂ ਸਾਰੇ ਪਾਸੇ ਚੁੰਬਕ ਨਿਕਲੀ ਅਤੇ ਚਮਤਕਾਰੀ ਮੂਰਤੀ ਥੱਲੇ ਜ਼ਮੀਨ ਤੇ ਆ ਡਿੱਗੀ। ਬਸ ਇਹ ਹੀ ਸੀ ਇੱਕ ਚਮਤਕਾਰ ਜੋ ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ ਵਿੱਚ ਕੰਮ ਕਰ ਰਿਹਾ ਹੈ। ਬਾਕੀ ਬੇਈਮਾਨੀ ਤੋਂ ਇਲਾਵਾ ਇਸ ਦੇਸ਼ ਵਿੱਚ ਕੋਈ ਹੋਰ ਚਮਤਕਾਰ ਨਹੀਂ, ਕਿਉਂਕਿ ਇਹ ਦੇਸ਼ ਦੇ ਪਤਾ ਨਹੀਂ ਕਿੰਨੇ ਮਹਿਮੂਦ ਗਜ਼ਨਵੀ ਹੋਏ ਨੇ ਜਿਹੜੇ ਲੁੱਟ ਕਰਕੇ ਬੈਂਕਾਂ ਨੂੰ ਲੁੱਟ ਕੇ, ਲੋਕਾਂ ਨੂੰ ਲੁੱਟ ਕੇ ਇਸ ਮੁਲਕ ਦੇ ਵਿੱਚੋਂ ਬਾਹਰਲੇ ਮੁਲਕਾਂ ਦੇ ਵਿੱਚ ਫਰਾਰ ਹੋ ਚੁੱਕੇ ਨੇ। ਦੁਨੀਆ ਲੁੱਟਣ ਵਾਸਤੇ ਤਿਆਰ ਹੈ ਔਰ ਲੁੱਟਣ ਵਾਲੇ ਜਿਹੜੇ ਨੇ ਉਹ ਇਸ ਤੋਂ ਵੀ ਅੱਗੇ ਨੇ। ਸੋ ਕਹਿਣ ਦਾ ਭਾਵ ਕਿ ਬਸ ਇਹ ਚਮਤਕਾਰ ਹੈ ਜੋ ਹਜ਼ਾਰਾਂ ਸਾਲਾਂ ਤੋਂ ਦੇਸ਼ ਵਿੱਚ ਕੰਮ ਕਰ ਰਿਹਾ। ਇਹ ਦੇਸ਼ ਹੁਣ ਤੇਜ਼ੀ ਨਾਲ ਬਰਬਾਦੀ ਵੱਲ ਵਧ ਰਿਹਾ ਹੈ। ਸਰਕਾਰ ਨੇ ਵੀ ਹਿੰਦੂ ਮੁਸਲਮਾਨ ਨੂੰ ਆਪਸ ਵਿੱਚ ਲੜਾਈ ਦੀ ਆੜ ਵਿੱਚ ਲੋਕਾਂ 'ਤੇ ਗਲਤ ਪ੍ਰਭਾਵ ਪੈ ਰਿਹਾ ਹੈ। ਇਸ ਦਾ ਨੁਕਸਾਨ ਲੋਕਾਂ ਨੂੰ ਹੈ ਤੇ ਫਾਇਦਾ ਜ਼ਿਆਦਾ ਸਰਕਾਰ ਨੂੰ ਹੈ। ਪਰ ਅੰਧ ਭਗਤਾਂ ਦੀ ਸੋਚ ਸਮਝ ਤੇ ਕੋਈ ਅਸਰ ਨਹੀਂ ਹੁੰਦਾ ਜ਼ਿਆਦਾ। ਮੁੱਢ ਕਦੀਮਾਂ ਤੋਂ ਲੈ ਕੇ ਇਹ ਸਿਸਟਮ ਜਿਹੜਾ ਹੈ ਇਸੇ ਤਰ੍ਹਾਂ ਹੀ ਚੱਲਦਾ ਆਇਆ ਹੈ ਤੇ ਚੱਲਦਾ ਰਹੇਗਾ। ਸੋ ਸਾਡੇ ਸਿੱਖ ਧਰਮ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਡੇ ਦਸਾਂ ਗੁਰੂਆਂ ਤੱਕ ਰਾਹ ਦਸੇਰੇ ਹੋਏ ਨੇ ਅਤੇ ਇਹਨਾਂ ਚੀਜ਼ਾਂ ਤੋਂ ਸਾਨੂੰ ਉਹਨਾਂ ਨੇ ਵਰਜਿਤ ਕੀਤਾ ਤਾਂ ਕਿ ਅਸੀਂ ਐਸੇ ਭਰਮ ਜਾਲਾਂ ਦੇ ਵਿੱਚ ਨਾ ਰਹੀਏ, ਨਾ ਫਸੀਏ। ਸੋ ਅੱਜ ਸਾਡੀ ਪੰਜਾਬ ਦੀ ਧਰਤੀ 'ਤੇ ਰਹਿਣ ਵਾਲੇ ਲੋਕ ਜਿਹੜੇ ਨੇ ਉਹ ਬੜੇ ਪਿਆਰ ਸਤਿਕਾਰ ਦੇ ਨਾਲ ਰਹਿੰਦੇ ਨੇ ਔਰ ਮਾੜੇ ਚੰਗੇ ਦੀ ਪਰਖ ਰੱਖਦੇ ਨੇ ਔਰ ਆਪਦੇ ਹਿਸਾਬ ਦੇ ਨਾਲ ਕਦੇ ਵੀ ਗਲਤ ਹੱਥਾਂ ਵਿੱਚ ਨਹੀਂ ਖੇਡਦੇ। ਸੋ ਇਹ ਸੀ ਅੱਜ ਦਾ ਵਿਚਾਰ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ ਗੁਰੂ ਸਵਾਰਿਓ। ਆਸ ਹੈ ਆਪ ਜੀ ਪ੍ਰੇਮ ਸਤਿਕਾਰ ਦੇ ਨਾਲ ਅੱਗੇ ਵਾਂਗੂ ਹੀ ਸਾਨੂੰ ਮਾਣ ਬਖਸ਼ਿਸ਼ ਕਰਦੇ ਰਹੋਗੇ। ਸੋ ਆਓ ਜੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ।